ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਅੱਜ ਪਿੰਡ ਜਾਤੀਕੋਟ ਪਹੁੰਚ ਚੁੱਕੇ ਹਾਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਬਾਈ ਬਲਜਿੰਦਰ ਕੋਲ ਆ ਚੁੱਕੇ। ਦੇਖੋ ਅੱਜ ਵੀ ਬਾਈ ਨਾਲ ਕੋਈ ਅੱਠ ਨੌ ਦੇ ਲਗਭਗ ਝੋਟੀਆਂ ਹੈਗੀਆਂ ਤੇ ਛੋਟੇ ਛੋਟੇ ਭਾਈ ਹੁੰਦੇ ਤੁਹਾਨੂੰ ਪਤਾ ਹਰ ਵਾਰੀ, ਤੇ ਐਤਕੀ ਵੀ ਨਿੱਕੇ ਨਿੱਕੇ ਭਾਈ ਹੋਣਗੇ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਬਾਬਾ ਜੀ ਹੋਰ ਸੁਣਾਓ ਬਾਈ ਜੀ?
ਹੋਰ ਕੈਮਰਾਮੈਨ ਜੀ?
ਸਤਿ ਸ਼੍ਰੀ ਅਕਾਲ ਬਾਈ। ਹੋਰ ਕਿਵੇਂ ਚੱਲਦਾ ਜੀ?
ਹੋਰ ਬਹੁਤ ਵਧੀਆ। ਬਾਕੀ ਚਲੋ ਮਹਾਰਾਜ ਦੀ ਕਿਰਪਾ, ਅੱਗੇ ਵੀ ਕਹਿੰਦੇ ਆ ਵੀ ਬਾਬੇ ਦੀਪ ਸਿੰਘ ਦੀ, ਸ਼ਹੀਦਾਂ ਸਿੰਘਾਂ ਦੀ ਇਹ ਚੈਨਲ ਤੇ ਬਹੁਤ ਕਿਰਪਾ।
ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਵੀਰ ਭਰਾਵਾਂ ਜਿਹੜੇ ਭੈਣ ਭਰਾ ਵੇਖਦੇ ਆ, ਬਹੁਤ ਸੰਯੋਗ ਆ ਉਹਨਾਂ ਦਾ ਹੈ।
ਬਸ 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 ਜੀ। ਹਾਂ ਹਾਂਜੀ ਹਾਂਜੀ
ਮਹਾਰਾਜ ਇਦਾਂ ਹੀ ਦਿੰਦਾ ਰਵੇ ਤੇ ਉਦਮ ਤੇ ਬਲ ਬਖਸ਼ਦਾ ਰਵੇ ਸਾਰੇ ਇੱਕ ਨੂੰ, ਤੰਦਰੁਸਤੀ ਬਖਸ਼ ਕੇ।
ਐ ਐ ਹੀ ਹੈ, ਐ ਹੀ ਹੈ। ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ।
ਬਾਕੀ ਤੇ ਕੰਮ ਤੇ ਚੱਲਦੇ ਹੀ ਜਾਣੇ, ਚਲੋ ਥੋੜਾ ਚੱਲ ਗਿਆ ਚਾਹੇ ਜ਼ਿਆਦਾ ਚੱਲ ਗਿਆ, ਇਹਦੇ ਬੰਦਾ ਤੇ ਜਿੰਨਾ ਵੀ ਗਾਂਹ ਨੂੰ ਤੁਰਿਆ ਜਾਓ ਓਨਾ ਹੀ, ਜਿੰਨਾ ਜਿੰਨਾ ਮਰਜ਼ੀ ਕਮਾਈ ਜਾਓ ਓਨੇ ਹੀ ਥੋੜੇ ਆ।
ਕੰਮ ਚੱਲੀ ਜਾਣਾ, ਉਹ ਤਾਂ ਚੱਲੀ ਜਾਣਾ ਬਿਲਕੁਲ ਸਹੀ ਸਹੀ ਗੱਲ ਹੈ। ਚਲੋ ਚਲੋ
ਤੇ ਇਸ ਹਿਸਾਬ ਨਾਲ ਚਲੋ ਪੰਜ ਛੇ ਡੰਗਰ ਅੱਜ ਵੀ ਹੈਗੇ।
ਠੀਕ ਆ।
ਹੋਰ ਸੁਣਾਓ ਸਿਹਤ ਹੋਣਾ ਤੁਸੀਂ?
ਉਦੋਂ ਦਾ ਮਾਲ ਦਾ ਬਾਈ ਜੀ ਫੁਰਤੀ ਨਾਲ ਗਿਆ ਨਾ।
ਆਹੋ ਵੇਖ ਹੀ ਗਿਆ। ਚਲੋ ਇਦਾਂ ਹੀ ਆ, ਕੋਈ ਰਹਿ ਵੀ ਜਾਂਦਾ, ਕੋਈ ਵੇਖ ਵੀ ਜਾਂਦਾ।
ਆ ਚਲੋ ਕੰਮ ਹੀ ਹੁਣ ਹੋ ਜਾਏ ਨਾ ਜੀ।
ਆਹੋ ਕੰਮ ਇਦਾਂ ਦੇ ਹੋ ਜਾਂਦੇ ਕਈ ਵਾਰਾਂ ਤੇ ਚੱਲਣ ਲੱਗੇ ਤੇ ਦਸ ਪੰਦਰਾਂ ਮਿੰਟ ਹੀ ਲੱਗਦੇ ਆ, ਤੇ ਕਈ ਵਾਰਾਂ ਦੋ ਤਿੰਨ ਘੰਟਾ ਲੰਘ ਜਾਂਦਾ, ਘੰਟਾ ਦੋ ਘੰਟੇ, ਪਰ ਵੇਖ ਜਾਂਦਾ ਇੰਨਾ ਕੁ ਹੈਗਾ।
ਹਾਂਜੀ ਹਾਂਜੀ ਲੱਗ ਜਾਂਦਾ ਲੱਗ ਜਾਂਦਾ ਵੇਖ ਜਾਂਦਾ। ਵੈਸੇ ਹੁਣ ਪਹਿਲਾਂ ਤੁਹਾਨੂੰ ਪਤਾ ਵੋਟਾਂ ਬਾਰੂ ਥੋੜਾ ਜਿਹਾ ਕੰਮ ਵੀ ਉਸ ਨਾਲ।
ਆ ਆ ਨਹੀਂ ਚਲੋ ਕੋਈ ਨਹੀਂ, ਸਾਰਿਆਂ ਦੇ ਨਾਲ ਹੀ ਆ ਆਪਾਂ ਵੀ, ਕੋਈ ਗੱਲ ਨਹੀਂ।
ਹਾਂਜੀ ਬਸ ਬਸ ਚਲੋ ਮੈਂ ਗਿਆ ਰੜੇ ਲਿਓ ਹੁਣ।
ਹਾਂਜੀ
ਆ ਜਾਓ ਫਿਰ ਜੀ। ਕਿੰਨੀਆਂ ਬਾਈ ਜੀ ਅੱਜ ਫਿਰ?
ਅੱਜ ਪੰਜ ਛੇ ਆ।
ਚਲੋ ਗੱਬਣੇ ਸਾਰੀਆਂ।
ਨਹੀਂ ਸੂਈਆਂ ਦੋ,
ਲੋ ਵੇਖ ਇਹ ਵੀ ਸੂਈ ਹੈ ਜੀ।
ਇਹ ਗੱਭਣ ਆ।
ਅੱਛਾ ਗੱਬਣ ਲੈ ਜੀ ਟਾਈਮ ਨਾ ਬਾਈ ਜੀ।
ਇਹ ਪੰਜ ਤਰੀਕ ਨੂੰ ਇਹਦੇ ਸੰਦੀਪ ਸਾਹਿਬ ਦਿਨ ਪੂਰੇ ਆ, ਪਰ ਮੈਂ
ਲੋ ਜੀ ਇੱਕ ਤਰੀਕ ਅੱਜ ਤੇ ਪੰਜ ਦਿਨ ਪੂਰੇ ਆ।
ਚਾਰ ਪੰਜ ਦਿਨ ਵਿੱਚੋਂ ਰਹਿੰਦੇ ਆ, ਤੇ ਬਾਕੀ ਮੈਂ ਰਿਕਾਰਡ ਵਾਲੀ ਆ।
ਠੀਕ ਆ। ਰਿਗਾਰਡ ਵੇਖੋ ਪੂਰੀ ਭਾਰੀ ਮੱਝ ਨਾਲੇ
ਆਹੋ
ਰੱਖ ਵੇਖ ਵੇਖ ਬਾਈ ਜੀ ਕਿੰਨੇ ਕੁ ਦੁੱਧ ਸੰਦੋ ਜੀ?
ਦੁੱਧ ਸੰਦੀਪ ਸਾਹਿਬ ਪਿਛਲੇ ਸੂਏ ਨਾ ਬਾਰਾਂ ਲੀਟਰਾਂ ਦੇ ਕੀਤਾ ਵਾ, ਦੂਜੇ ਦੇ ਵਰਗਾ ਤੀਜੇ ਸੂਣਾ ਉਹ ਮੇਰੇ ਹਿਸਾਬ ਹਾਂ।
ਬਾਰਾਂ ਕਿਲੋ ਪੀਤਾ ਜੀ। ਠੀਕ ਆ। ਹਾਂਜੀ ਹਾਂਜੀ
ਤੇ ਐਵੇਂ ਕਹੀਏ ਵੀ ਨਹੀਂ ਦੂਜੇ ਆ, ਹਾਂ ਜੋ ਹੈਗਾ।
ਨਹੀਂ ਤੀਜਾ ਬਿਲਕੁਲ ਜੀ। ਹਾਂਜੀ ਹਾਂਜੀ
ਤੇ ਬਾਰਾਂ ਲੀਟਰ ਦੁੱਧ ਜੋ ਹੈ, ਬਾਕੀ ਸੀਲ ਠੰਡੀ ਬੜੀ ਆ, ਕੋਈ ਭਾਵੇਂ ਇਦਾਂ ਨਹੀਂ ਕੋਈ ਗੱਲ ਵੀ ਆਵੇ ਇਦਾਂ ਹੀ ਆ ਗਈ ਹੈ ਆ ਜੀ
ਬਿਲਕੁਲ ਜੀ। ਹੂੰ ਹੂੰ ਹਾਂ ਆ ਗਏ ਆਹੀ ਚੀਜ਼ਾਂ ਵੇਖਣੀਆਂ ਬਸ ਜੀ। ਬਿਲਕੁਲ ਜੀ। ਨਾਲੇ ਰਾਜੀ ਬਾਰੀ ਪੂਰੀ।
ਦੁੱਧ ਵਾਲੀ ਮੈਂ
ਹੂੰ ਦੁੱਧ ਵਾਲੀ ਸਿੰਗਲ ਹੱਡੀ ਆ ਗਈ ਹਨਾ ਜੀ।
ਹਾਂ। ਹਾਂਜੀ
ਡੱਬ ਆ ਗਿਆ ਚੱਡੇ ਦੇ
ਹਾਂਜੀ ਡੱਬ ਵਾਲੀਆਂ ਦੇ ਦੁੱਧ ਜਸਕਾ।
ਦੁੱਧ ਜ਼ਿਆਦਾ ਸਹੀ ਸਹੀ ਗੱਲ ਹੈ।
ਹਾਂਜੀ
ਹਾਂਜੀ
ਕਿੰਨਾ ਕਰ ਲਈਏ ਸੰਦੀਪ ਸਾਹਿਬ
ਅੱਗੇ ਵੀ ਜਾਇਜ਼ ਰਵੇ, ਜਾਇਜ਼ ਜਾਣ ਦੋ।
ਮੁੱਲ ਤੇ ਸੰਦੀਪ ਸਾਹਿਬ ਨੱਬੇ ਆ, ਤੇ ਪਚਾਸੀ ਤੇ ਤਿਰਾਸੀ ਬਿਆਸੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ
ਹਾਂ ਹਾਂ ਬਿਆਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਬਾਕੀ।
ਬਿਆਸੀ ਹਜ਼ਾਰ ਦੀ। ਚਲੋ ਠੀਕ ਆ, ਬਿਆਸੀ ਹਜ਼ਾਰ ਦੀ ਛੋੜ ਹੀ ਹੋਣੀ ਬਸ ਹੁਣ ਜੀ।
ਹਾਂ ਆ ਬਸ ਚਲੋ ਫਿਕਸ ਰੇਟ ਪਾਈ ਦੇ ਉਹ ਨਹੀਂ ਹੈਗਾ, ਜਿੰਨੀਆਂ ਵੇਚੀਆਂ ਫਿਕਸ ਨਾ ਵੇਚੀਆਂ ਵਾ, ਇਹ ਨਹੀਂ ਹੈਗਾ ਵੀ ਦਸ ਹਜ਼ਾਰ ਘਟਾ ਲਿਆ ਜਾਂ ਪੰਜ ਘਟਾ ਲਿਆ, ਵਿਕੀ ਕੋਈ ਠੀਕ ਨਹੀਂ ਤੇ ਕੋਈ ਗੱਲ ਨਹੀਂ।
ਬਸ ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ ਠੀਕ ਹੈ ਬਿਲਕੁਲ। ਤੇ ਆਹ ਭਾਈ ਜੀ ਮੀਨੀ ਵੇਖੋ ਇਹ ਵੀ ਗੱਬਣ ਸਿੰਘ ਨਹੀਂ ਹਿੱਲਿਆ ਨਾ ਜੀ।
ਮੀਣੀ ਆ ਗਈ, ਇਹ ਵੀ ਗੱਭਣ ਆ। ਬਸ ਇਹ
ਇਹਦਾ ਮਜ਼ਬੂਤ ਕੀਤੇ ਪਏ, ਪੱਕੇ ਹੀ ਆ, ਪੱਕੇ ਟੋਕੇ ਜੜੇ ਆ। ਇਹ ਵੀ ਟਾਈਮ ਲੈ ਜੂ ਜੀ, ਇਹ ਵੀ ਹਫਤਾ ਲੈ ਜੂਗੀ।
ਹਾਂ, ਇਹ ਵੀ ਹਫ਼ਤਾ ਕੁ ਲੈ ਜਾਣਾ। ਹਾਂ, ਬਾਕੀ ਮੁੱਲ ਦਾ ਮਾਲ ਹੈ ਸੰਦੀਪ ਸਿੰਘ, ਇੱਕ ਦੋ ਦਿਨ ਵੱਧ ਵੀ ਕੋਈ ਘੱਟ ਵੀ, ਗਰਮੀ ਦਾ ਮੌਸਮ ਹੈ, ਪਤਾ ਨਹੀਂ ਲੱਗਦਾ ਹੈਂ।
ਦੇਖੋ ਬਿਲਕੁਲ ਆਹ ਕਾ ਇਹ ਇਹ ਨਾਲ ਕਿਹੜਾ ਘਟਦੀਆਂ ਜੀ, ਇਹ ਵੀ ਕੋਈ ਪੰਜ ਚਾਰ ਦਿਨ ਵੱਧ ਲੈ ਗਈ, ਘੱਟ ਲੈ ਗਈ।
ਆਹੋ, ਕੋਈ ਵੱਧ ਲੈ ਗਈ। ਪੱਕੀ ਵਜਨ ਵਾਲੀਆਂ ਮੱਝਾਂ, ਇਹ ਵੀ ਸੀਲ ਠੰਡੀ, ਕੋਈ ਉਹੋ ਜਿਹਾ ਨਹੀਂ।
ਹਾਂ ਬਿਲਕੁਲ ਜੀ।
ਵੇਖੋ ਇਹ ਕੈਮਰਾਮੈਨ ਠੀਕ ਆ ਹੈ, ਜਿੱਦਾਂ ਮਰਜ਼ੀ ਥੱਲੇ ਉਹਦੀ
ਹਾਂ ਹਾਂ, ਮਰਜ਼ੀ ਚੱਕਰ ਹੀ ਕੋਈ ਨਹੀਂ ਜੀ। ਐ ਕੀ ਬੜੀ ਕੱਢੀ ਦੀ ਕੋਈ ਬੂਰੀ ਬਾਰੀ ਕਿ ਨਹੀਂ ਲਈ?
ਹੈਂ।
ਉਹ ਤੁਹਾਡੀ ਬੂਰੀ ਵੱਡੀ ਸੀ, ਬੂਰੀ ਨੇ ਬੜਾ ਮੇਰਾ ਲਹੂ ਪੀਤਾ ਸਾਨੂੰ ਦੁਬਾਰਾ।
ਐ ਮੀ ਮੀਣੀ ਪਾ ਲਈ ਫਿਰ। ਹਾਂ
ਮੈਂ ਕਿ ਜਦੋਂ ਗਈ ਹੁਣ ਕਿਸੇ ਨੇ ਕਿਤੇ।
ਸੰਦੀਪ ਸਿੰਘ, ਜਾਇਜ਼ ਹੀ ਰੱਖਣਾ ਕੰਮ ਹਨਾ।
ਜੈ ਜੀ ਬਸ ਜੀ। ਹਾਂਜੀ ਹਾਂਜੀ
ਮੁੱਲ ਤੇ ਭਾਵੇਂ ਪਝੱਤਰ, ਛਿਹੱਤਰ, ਸਤੱਤਰ ਜੋ ਮਰਜ਼ੀ ਕਰੀਏ, ਸੱਤਰ ਹਜ਼ਾਰ ਦੀ ਦੇ ਦਾਂਗੇ, ਠੀਕ ਹੈ, ਇੱਕਦਮ ਜਾਇਜ਼ ਆ।
ਹੂੰ ਜੈ ਜੈ ਜੀ, ਚੱਲਣ ਦੋ ਸੱਤਰ ਹਜ਼ਾਰ ਰੁਪਏ।
ਬਾਕੀ ਥਣ ਥੁਣ ਤਿੱਪਣ ਬੜੀ ਆ, ਠੰਡੀਆਂ ਭਾਵੇਂ ਕਿੱਧਰੋਂ ਦੀ ਮਰਜ਼ੀ ਲੈ ਹੈ ਬਣਨਾ ਜੇ।
ਆ ਆ ਵੇਖ ਵੇਖ, ਅਜੇ ਝੋਟੀ ਬੰਨਾ ਆ ਚੱਕਰ ਹੀ, ਮੈਂ ਬੰਨਾ ਮੈਂ ਅਜੇ। ਇਹ ਵੀ ਕੱਪੜਾ ਜੀ, ਇਹ ਸੂਈ, ਦੁੱਧ ਕਿੰਨਾ ਜੀ?
ਇਹ ਸੂਈ ਆ, ਇਹ ਪਰਸੋਂ ਦੀ ਸੂਈ ਆ, ਉਹ ਇਹਦੀ ਕੱਟੀ ਆ ਨਾੜੂ ਨਾਲ ਆ ਜੀ।
ਉਹ ਕੱਟੀ ਨਾੜੂ ਨਾਲ ਹੀ ਨਾਲ।
ਹਾਂਜੀ, ਸਾਫ਼ ਹੋ ਗਈ ਸਵੇਰ ਦੀ।
ਅੱਛਾ, ਤੇ ਕਿੰਨ
ਤੇ ਇਹਦੇ ਕੋਲ ਬੋਲਾ ਹੀ ਸੱਤ ਅੱਠ ਤੋਂ ਸਟਾਰਟ ਹੋਊਗਾ ਜੀ।
ਬਾ ਠੀਕ ਆ।
ਹਾਂ,
ਲਓ ਵੇਖੋ ਜੀ। ਹਾਂ
ਐਸਾ ਦੂਜਾ ਸੂਆ, ਚਲੋ ਇਹ ਪਹਿਲੇ ਸੂਏ ਦਸ ਲੀਟਰ ਦੁੱਧ ਕੱਢਿਆ ਇਹਨੇ ਸੰਦੀਪ ਸਿੰਘ, ਬਹੁਤ ਦੁੱਧ ਵਾਲੀ ਚੋਣ ਚਾਣ ਬੜੀ ਆ।
ਹਾਂਜੀ ਹਾਂਜੀ ਬਸ ਠੀਕ ਹੈ ਜੀ। ਚੰਗੀ ਚੰਗੀ ਮੈਂ ਬਾਈ ਜੀ। ਬਾਕੀ ਲਓ, ਆ ਜਾਓ।
ਦੇਖੋ ਕਲਰ ਕੁਲਰ ਵਾਲੀ ਆ, ਕਲਰ ਕੁਲਰ ਵਾਲੀ ਆ ਮੈਂ,
ਹਾਂਜੀ, ਕੱਲੇ ਨਾਲੇ ਸਿੰਘ ਸੁੰਗ ਸੋਹਣਾ ਹੀ ਆ ਜੀ। ਇਹ ਕੱਟੀ ਆ ਗਈ ਪਿੱਛੇ ਨਾਲ।
ਬਹੁਤ ਸੋਹਣਾ ਸਿੰਘ ਆ। ਕੱਟੀ ਪਿੱਛੇ ਟੀਕੇ ਦੀ ਕੱਟੀ
ਠੀਕ ਹੈ ਜੀ, ਕੱਟੀ ਬਿਲਕੁਲ। ਆ ਦਿਖਾ ਲਓ ਇਹ ਥਣ। ਹਾਂਜੀ
ਸੰਦੀਪ ਸਿੰਘ, ਇਹਦਾ ਵੀ ਪਝੱਤਰ ਛਿਹੱਤਰ, ਇਹ ਵੀ ਸੱਤਰ ਦੀ।
ਹਾਂਜੀ ਸੱਤਰ ਹਜ਼ਾਰ ਦੀ ਛੋੜ ਹੀ ਹੋਣੀ ਬਸ।
ਅੱਜ ਥੋੜੀ ਬਸ ਅੱਜ ਜਾਣ ਦੇਣਾ ਥੋੜਾ ਜਿਹਾ ਨਾ।
ਚਲੋ ਬਸ ਠੀਕ ਆ, ਛੋੜ ਵਾਲਾ ਕੰਮ ਹੀ ਹੈ ਜੀ।
ਆਹੋ ਆਹੋ, ਵੇਖੋ ਹੈ ਹੈ ਵੇਖੋ ਆ ਬਿੰਦੀਆਂ ਬੰਦੀਆਂ ਆ ਦੇਖ, ਅਜੇ ਬਣਨਾ ਮੈਂ ਨੇ ਕਿਉਂ ਬੋਲੇ ਚੋਂ ਅਜੇ ਸਾਫ ਸੂਫ ਹੋਈ ਹੈ।
ਬਸ ਠੀਕ ਠੀਕ ਹੈ ਬਾਈ ਜੀ, ਠੀਕ ਹੈ। ਆ ਆਹ ਚੀਜ਼ ਵੇਖ ਬਣਨਾ ਆ। ਬੋਲ ਬੋਲ ਬਾਈ ਜੀ, ਬੋਲ ਦਿਓ। ਕਿਆ ਹੈ ਜੀ? ਇਹ ਵੀ ਸੂਈ।
ਇਹ ਵੀ ਸੂਈ, ਇਹਦੇ ਮਗਰ ਉਹ ਆ ਕੱਟਾ।
ਅੱਛਾ, ਕੱਟਾ ਮਗਰ ਤਾਜੀ ਹੈ ਬਿਲਕੁਲ ਬੱਚੇ।
ਹਾਂਜੀ, ਤਾਜੇ ਕੇ।
ਦੁੱਧ ਬਾਈ ਜੀ
ਇਹਦੇ ਕੋਈ ਛੇ ਲੀਟਰ ਹੋਊ ਸੰਦੀਪ ਸਿੰਘ।
ਬੋਲਾ ਜੀ।
ਹਾਂਜੀ, ਇਹ ਛੇ ਦੰਦ ਆ ਕੱਟੀ,
ਲਓ ਜੀ, ਇਹ ਵੀ ਛੇ ਕਿਲੋ ਲੱਗ। ਦੇਖੋ ਲੈ ਲੇਵਾ ਵੇਖਣ ਵਾਲੀ ਮੈਂ ਦਾ।
ਛੇ ਦੰਦ ਕੱਟੀ ਆ
ਬਸ ਠੀਕ ਆ,
ਇਹ ਵੀ। ਬਾਕੀ ਸੀਲ ਠੰਡੀ ਕੋਈ ਉਹੋ ਜਿਹਾ
ਮਿਲ ਹੀ ਜਾਂਦੀ ਮਈਆਂ ਮਈਆਂ ਹਨਾ।
ਆਹੋ, ਏਦਾਂ ਹੀ ਆ ਗਏ।
ਹਾਂ, ਗਾਂ ਬਾਈ ਜੀ ਕੱਢ ਲੈਣੇ ਹਨਾ ਤੁਸੀਂ।
ਹਾਂਜੀ, ਗਾਂ ਨਹੀਂ, ਗਾਂ ਦਾ ਅੱਜ ਕੱਲ ਤਾਂ ਵੀਰ ਉਵੇਂ ਗਾਂ ਦਾ ਕੰਮ ਕੱਚਾ ਜਿਹਾ ਹੋ ਜਾਂਦਾ।
ਹਾਂਜੀ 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 ਹਾਂਜੀ
ਇਹ ਸੰਦੀਪ ਸਿੰਘ ਪੈਂਹਠ ਸੱਤਰ ਜੋ ਮਰਜ਼ੀ, ਸੱਠ ਦੀ ਦੇ ਦਈਏ।
ਸੱਠ ਹਜ਼ਾਰ ਦੀ।
ਹਾਂਜੀ, ਠੀਕ ਹੈ, ਹਾਂ, ਜਾਇਜ਼ ਰੇਟ ਰੱਖਣੇ ਆ, ਕਿਉਂ ਵੇਚਣ ਵਾਲਾ ਕੰਮ ਕਰਨਾ, ਇਹ ਨਹੀਂ ਹੈਗਾ ਵੀ ਹੈਂ।
ਚਲੋ ਸੱਠ ਹਜ਼ਾਰ ਬਿਲਕੁਲ ਜਾਇਜ਼ ਜੀ। ਆ ਵਿਖਾ ਦਿਓ ਇੱਕ ਵਾਰੀ ਫਿਰ, ਆ ਵਿਖਾ ਉਹ ਵੇਚਣ ਵਾਲਾ ਕੰਮ, ਬਸ ਬਸ ਬਿਲਕੁਲ।
ਤੇ ਆਹ ਲੈਂਦੀ ਥੋੜੇ ਦਿਨ, ਦਸ ਕੁ ਦਿਨ
ਉਹ ਗਦੀਲਾ ਜੀ ਕੱਢ ਕੇ ਲੈ ਕੇ ਆਉਂਦਾ ਹੈ ਜੀ।
ਆਹ।
ਕਦਾਂ ਭਲੀ ਕੋਈ ਆ, ਬੇਲ ਬੂਲ ਕਿੱਡੀ ਮੈਂ ਆਹ ਬੇਲ ਬੜੀ ਆ।
ਮੇਰੇ ਬਹੁਤ ਮੈਂ ਨਾ ਬਾਈ ਜੀ ਪੂਰੀ ਪਲੀ ਮੈਂ, ਪਰ ਟਾਈਮ ਲੈ ਜੂ ਹਨਾ ਜੀ,
ਟਾਈਮ ਲੈ ਜਾਣਾ, ਹਫਤਾ ਦਸ ਦਿਨ ਲੈ ਜੇ, ਬਾਰਾਂ ਲੈ ਜੇ, ਕਿਉਂ ਇਕੜੀਆਂ ਕਾ।
ਲੈ ਜੂਗੀ ਇਹ ਘੱਟੋ ਘੱਟ। ਵੇਖੋ ਜੀ ਟਾਈਮ ਲੈ ਜਾਣਾ, ਪਰ ਮੈਂ ਚੰਗੀ ਆ। ਹਾਂ ਦਿਖਾ ਸ਼ੰਭੂ, ਐ ਵੇਖ ਕਿੱਡੀਆਂ ਪਝੱਤਰ।
ਇਹਦਾ ਸੰਦੀਪ ਸਿੰਘ ਪਝੱਤਰ। ਹਾਂਜੀ, ਬਸ ਇਹੋ ਹੀ ਮਾਲ ਅੱਜ ਪੰਜ ਡੰਗਰ ਆ।
ਠੀਕ ਆ। ਆ ਵੇਖੀਏ ਜੀ।
ਆਹੋ, ਇਹ ਇੱਕ ਦੋ ਵਿਕੀ ਵਿੱਚੋਂ।
ਚਲੋ ਲੋ ਜੀ, ਪੰਜ ਪਸ਼ੂ ਵੇਖੋ ਬਾਈ, ਬਿਲਕੁਲ ਜਾਇਜ਼ ਹੀ ਹੈ ਪਸ਼ੂ, ਇਹਨਾਂ ਦੀ ਛੋੜ ਹੀ ਹੋਣੀ ਮੇਰਾ ਵੀਰ।
ਹਾਂਜੀ, ਨਹੀਂ ਨਹੀਂ ਤੇ ਬਾਕੀ ਹੋਰ।
ਵੇਖੋ ਉਹਦੇ ਉੱਪਰ ਦਾ ਰੱਬ ਦਾ ਨਾਂ ਹੀ ਹੈ ਨਾ ਬਾਈ ਜੀ। ਹਾਂ ਬਸ ਠੀਕ ਹੈ ਬਾਈ ਜੀ।
ਅੱਛਾ, ਤੇ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਜਾਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਮੈंने ਇੱਧਰੋਂ ਵੀ ਆਈ ਹੈ ਰੋਡ ਤੋਂ ਤੇ ਮਹਿਤੇ ਤੋਂ ਪੰਜ ਛੇ ਕਿਲੋਮੀਟਰ, ਸੱਤ ਹੋਊਗਾ ਵੱਧ ਤੋਂ ਵੱਧ, ਤੇ ਖਿਲਚੀਆਂ ਤੋਂ ਵੀ ਇੰਨਾ ਕੀ ਆ ਹੈ, ਵਿੱਚ ਜੇ ਪੈ ਜਾਂਦਾ ਤੇ ਬਾਕੀ ਹਾਂਜੀ।
ਹਾਂਜੀ ਹਾਂਜੀ, ਤੇ ਖਲਚੀਆਂ ਇੰਨਾ ਕੀ ਆ, ਬਰੋਬਰ ਹੀ ਆ ਕੰਮ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।